ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਇਹ ਗਿਆਰਵੀਂ ਵਾਲੇ ਪੀਰ ਹਜ਼ੂਰ sheikh abdul qadir gilani ਰਹਿਮਤੁੱਲਾਹ ਅਲੈਹ ਜੀ ਦੀ ਗਿਆਰਵੀਂ ਸ਼ਰੀਫ਼ ਕਿਵੇਂ ਮਨਾਉਣੀ ਹੈ, ਇਸ ਦਿਨ ਸਾਨੂੰ ਕੀ ਕਰਨਾ ਚਾਹੀਦਾ ਹੈ ਅਤੇ ਇਸ ਦਿਨ ਪੀਰਾਂ ਦੀ ਖੁਸ਼ੀ ਕਿਵੇਂ ਲਈ ਜਾ ਸਕਦੀ ਹੈ। ਸੰਗਤ ਜੀ, ਵੱਖ-ਵੱਖ ਤਰ੍ਹਾਂ ਦੇ ਕੈਲੰਡਰ ਹੋਣ ਕਰਕੇ ਬਹੁਤ ਸਾਰੇ ਲੋਕ ਇਸ ਭੁਲੇਖੇ ਵਿੱਚ ਰਹਿੰਦੇ ਨੇ ਕਿ ਗਿਆਰਵੀਂ ਸ਼ਰੀਫ਼ ਦੀ ਅਸਲ ਤਰੀਕ ਕਿਹੜੀ ਹੈ। ਗਿਆਰਵੀਂ ਸ਼ਰੀਫ਼ ਅਸਲ ਵਿੱਚ ਚੰਨ ਚੜ੍ਹਨ ਦੇ ਹਿਸਾਬ ਨਾਲ ਮਨਾਈ ਜਾਂਦੀ ਹੈ। ਮੱਸਿਆ ਤੋਂ ਬਾਅਦ ਜਿਸ ਦਿਨ ਚੰਨ ਚੜ੍ਹਦਾ ਹੈ, ਉਸ ਤੋਂ ਗਿਆਰ੍ਹਵੇਂ ਦਿਨ ਤੁਸੀਂ ਗਿਆਰਵੀਂ ਸ਼ਰੀਫ਼ ਮਨਾ ਸਕਦੇ ਹੋ। ਇਹ ਸਭ ਤੋਂ ਸੌਖਾ ਤਰੀਕਾ ਹੈ ਗਿਆਰਵੀਂ ਸ਼ਰੀਫ਼ ਦਾ ਦਿਨ ਕੱਢਣ ਦਾ। ਬਾਕੀ ਤੁਸੀਂ ਇਸ ਚੱਕਰ ਵਿੱਚ ਵੀ ਨਹੀਂ ਪੈਣਾ ਕਿ ਇੱਕ ਕੈਲੰਡਰ ਵਿੱਚ ਗਿਆਰਵੀਂ ਹੋਰ ਦਿਨ ਦੀ ਹੈ ਅਤੇ ਦੂਜੇ ਨੇ ਕਿਹਾ ਕਿ ਗਿਆਰਵੀਂ ਇਸ ਦਿਨ ਦੀ ਹੈ। ਸੋ ਤੁਸੀਂ ਆਪਣੇ ਤਰੀਕੇ ਨਾਲ ਵੀ ਚੰਨ ਤੋਂ ਜਾਣ ਸਕਦੇ ਹੋ। ਹੁਣ ਗੱਲ ਕਰਦੇ ਹਾਂ ਕਿ ਗਿਆਰਵੀਂ ਸ਼ਰੀਫ਼ ਕਿਵੇਂ ਮਨਾਉਣੀ ਚਾਹੀਦੀ ਹੈ। ਸੰਗਤ ਜੀ, ਜੇਕਰ ਚੈਨਲ ਨੂੰ ਤੁਸੀਂ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਇਸ ਨੂੰ ਹੁਣੇ ਸਬਸਕ੍ਰਾਈਬ ਕਰਕੇ ਸਾਡੇ ਪਰਿਵਾਰ ਦਾ ਹਿੱਸਾ ਬਣੋ ਜੀ। ਸੰਗਤ ਜੀ, ਗਿਆਰਵੀਂ ਵਾਲੇ ਦਿਨ ਲੰਘਣ ਤੋਂ ਬਾਅਦ ਸ਼ਾਮ ਵੇਲੇ ਤੁਸੀਂ ਕੀ ਕਰਨਾ ਹੈ ਕਿ ਤੁਸੀਂ ਸਭ ਤੋਂ ਪਹਿਲਾਂ ਮਿੱਠੀ ਨਿਆਜ਼ ਬਣਾ ਲੈਣੀ ਹੈ, ਜਾਂ ਪੀਲੇ ਰੰਗ ਦੀ ਕੋਈ ਵੀ ਮਿੱਠੀ ਚੀਜ਼ ਤੁਸੀਂ ਬਣਾ ਸਕਦੇ ਹੋ, ਜਾਂ ਪੰਜ ਜਾਂ ਗਿਆਰਾਂ ਲੱਡੂ ਵੀ ਲਿਆ ਸਕਦੇ ਹੋ। ਫਿਰ ਤੁਸੀਂ ਪਾਥੀਆਂ ਦੀ ਜਾਂ ਕੋਲਿਆਂ ਦੀ ਅੱਗ ਬਣਾ ਲੈਣੀ ਹੈ। ਇਹ ਸਾਰੇ ਕੰਮ ਤੁਸੀਂ ਪਾਕ ਸਾਫ਼ ਹੋ ਕੇ, ਨਹਾ ਧੋ ਕੇ ਕਰਨੇ ਹਨ। ਸੰਗਤ ਜੀ, ਜੇਕਰ ਤੁਸੀਂ ਗੌਸ ਪਾਕ ਸਰਕਾਰ ਦਾ ਚਿਰਾਗ ਘਰੇ ਲਾਉਂਦੇ ਹੋ ਤਾਂ ਇਹ ਸਭ ਤੋਂ ਚੰਗੀ ਗੱਲ ਹੈ। ਤੁਸੀਂ ਗਿਆਰਵੀਂ ਸ਼ਰੀਫ਼ ਦੀ ਨਿਆਜ਼ ਇੱਕ ਭਾਂਡੇ 'ਚ ਪਾ ਕੇ ਪੀਰਾਂ ਅੱਗੇ ਰੱਖ ਦੇਣੀ ਹੈ। ਇੱਕ ਗਲਾਸ ਜਲ ਦਾ ਰੱਖਣਾ ਹੈ। ਜੋ ਅੱਗ ਤੁਸੀਂ ਬਣਾਈ ਹੈ ਉਸ ਦੇ ਲਾਲ ਮਗਦੇ ਹੋਏ ਅੰਗਾਰੇ ਵੀ ਤੁਸੀਂ ਇੱਕ ਥਾਲ ਜਾਂ ਖੁੱਲ੍ਹੇ ਭਾਂਡੇ ਵਿੱਚ ਪਾ ਕੇ ਰੱਖ ਦੇਣੇ ਨੇ। ਇਸ ਤੋਂ ਬਾਅਦ ਸਭ ਤੋਂ ਪਹਿਲਾਂ ਤੁਸੀਂ ਜਿੰਨੇ ਵੀ ਘਰ ਦੇ ਮੈਂਬਰ ਹੋ, ਸਾਰੇ ਉੱਥੇ ਹੱਥ ਮੂੰਹ ਧੋ ਕੇ ਮੌਜੂਦ ਹੋਣੇ ਚਾਹੀਦੇ ਨੇ। ਜਿਸ ਨੇ ਗਿਆਰਵੀਂ ਸ਼ਰੀਫ਼ ਦਾ ਖਤਮ ਦਵਾਉਣਾ ਹੈ, ਉਸ ਦਾ ਪਾਕ ਸਾਫ਼ ਹੋਣਾ ਲਾਜ਼ਮੀ ਹੈ। ਫਿਰ ਤੁਸੀਂ ਚਿਰਾਗ ਸਾਫ਼ ਕਰਕੇ ਧੂਪ ਬੱਤੀ ਲਾ ਕੇ ਚਿਰਾਗ ਨੂੰ ਰੌਸ਼ਨ ਕਰ ਦੇਣਾ ਹੈ। ਸੰਗਤ ਜੀ, ਇਹ ਗੱਲ ਅੱਜ ਅਸੀਂ ਪਹਿਲੀ ਵਾਰ ਦੱਸਣ ਜਾ ਰਹੇ ਹਾਂ ਕਿ ਗਿਆਰਵੀਂ ਵਾਲੇ ਪੀਰ ਜੀ ਦੇ ਚਿਰਾਗ ਵਿੱਚ ਤੁਸੀਂ ਦੋ ਬੱਤੀਆਂ ਪਾ ਕੇ ਚਿਰਾਗ ਲਾਉਣਾ ਹੈ। ਭਾਵ ਚਿਰਾਗ ਇੱਕ ਲਾਉਣਾ ਹੈ, ਪਰ ਉਸ ਵਿੱਚ ਰੂੰ ਦੀਆਂ ਦੋ ਬੱਤੀਆਂ ਵੱਟ ਕੇ ਪਾਉਣੀਆਂ ਹਨ ਅਤੇ ਉਹਨਾਂ ਬੱਤੀਆਂ ਨੂੰ ਜੁਦਾ-ਜੁਦਾ ਕਰਕੇ ਰੌਸ਼ਨ ਕਰਨਾ ਹੈ। ਭਾਵ ਬੱਤੀਆਂ ਜੁੜਨੀਆਂ ਨਹੀਂ ਚਾਹੀਦੀਆਂ। ਇਸ ਤੋਂ ਮਗਰੋਂ ਤੁਸੀਂ ਬਣਾਈ ਹੋਈ ਅੱਗ ਉੱਪਰ ਪੀਰਾਂ ਦਾ ਨਾਮ ਲੈ ਕੇ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਅਤੇ ਘਿਓ ਪਾ ਦੇਣਾ ਹੈ। ਤੇਲ ਅਤੇ ਘਿਓ ਤੁਸੀਂ ਚਮਚੇ ਨਾਲ ਵੀ ਪਾ ਸਕਦੇ ਹੋ, ਬਸ ਤੁਹਾਡਾ ਅੰਗੂਠਾ ਉਸ ਨਾਲ ਟੱਚ ਹੋਣਾ ਚਾਹੀਦਾ ਹੈ। ਆਪਣੇ ਸੱਜੇ ਹੱਥ ਨਾਲ ਹੀ ਤੁਸੀਂ ਤੇਲ ਅਤੇ ਘਿਓ ਪਾਉਣਾ ਹੈ। ਇਸ ਤੋਂ ਬਾਅਦ ਤੁਸੀਂ ਪੰਜ ਵਾਰ ਚੁੰਡੀ ਚੁੰਡੀ ਨਿਆਜ਼ ਆਪਣੇ ਹੱਥ ਨਾਲ ਅੱਗ ਉੱਪਰ ਪਾਉਣੀ ਹੈ ਅਤੇ ਪੰਜਤਨ ਪਾਕ ਦਾ ਨਾਮ ਲੈ ਕੇ ਪਾਉਣੀ ਹੈ।
ਪੰਜਤਨ ਪਾਕ ਹਜ਼ੂਰ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ, ਹਜ਼ਰਤ ਅਲੀ ਜੀ, ਬੀਬੀ ਫਾਤਿਮਾ ਜੀ, ਹਜ਼ਰਤ ਹਸਨ ਅਤੇ ਹਜ਼ਰਤ ਹੁਸੈਨ ਜੀ ਦੇ ਨਾਂ ਦੀ ਨਿਆਜ਼ ਤੁਸੀਂ ਪਾਉਣੀ ਹੈ। ਫਿਰ ਆਖਰੀ ਨਿਆਜ਼ ਵਿੱਚ ਤੁਸੀਂ ਹਜ਼ੂਰ sheikh abdul qadir gilani ਪੀਰ ਜੀ ਦਾ ਨਾਮ ਲੈ ਕੇ ਦੁਆ ਕਰਨੀ ਹੈ ਕਿ ਸਾਡੀ ਨਿਆਜ਼ ਕਬੂਲ ਫਰਮਾਓ ਅਤੇ ਸਾਡੀਆਂ ਗਲਤੀਆਂ ਗੁਨਾਹਾਂ ਨੂੰ ਮਾਫ ਫਰਮਾਓ। ਇਸ ਤੋਂ ਪਿੱਛੋਂ ਤੁਸੀਂ ਉੱਥੇ ਬੈਠ ਕੇ ਪੀਰਾਂ ਦਾ ਨਾਮ ਜੋ ਵੀ ਤੁਹਾਨੂੰ ਆਉਂਦਾ ਹੋਵੇ ਉਹ ਪੰਜ ਦਸ ਮਿੰਟ ਜ਼ਰੂਰ ਪੜ੍ਹਨਾ ਹੈ। ਜਿਨ੍ਹਾਂ ਨੂੰ ਫਾਤਿਹਾ ਸ਼ਰੀਫ ਪੜ੍ਹਨਾ ਆਉਂਦਾ ਹੈ ਉਹ ਫਾਤਿਹਾ ਸ਼ਰੀਫ ਪੜ੍ਹ ਕੇ ਉਸ ਦਾ ਸਵਾਬ ਹਜ਼ੂਰ ਦੀ ਨਜ਼ਰ ਕਰ ਸਕਦੇ ਨੇ। ਇਸ ਤੋਂ ਮਗਰੋਂ ਤੁਸੀਂ ਥੋੜ੍ਹੀ ਨਿਆਜ਼ ਪੀਰਾਂ ਅੱਗੇ ਕੌਲੀ ਵਿੱਚ ਅਲੱਗ ਪਾ ਕੇ ਰੱਖ ਦੇਣੀ ਹੈ ਅਤੇ ਬਾਕੀ ਦੀ ਆਪ ਵੰਡ ਕੇ ਛਕ ਲੈਣੀ ਹੈ ਜਾਂ ਕਿਸੇ ਹੋਰ ਨੂੰ ਵੀ ਤੁਸੀਂ ਬਾਹਰ ਵੰਡ ਸਕਦੇ ਹੋ। ਸੰਗਤ ਜੀ, ਅਗਲੇ ਦਿਨ ਤੁਸੀਂ ਪੀਰਾਂ ਅੱਗੇ ਰੱਖੀ ਨਿਆਜ਼ ਕਿਸੇ ਸਾਫ਼ ਜਗ੍ਹਾ ਤੇ ਪੰਛੀਆਂ ਨੂੰ ਪਾ ਸਕਦੇ ਹੋ। ਤਾਂ ਸੰਗਤ ਜੀ, ਇਹ ਸੀ ਤਰੀਕਾ ਗਿਆਰਵੀਂ ਸ਼ਰੀਫ ਦੇਣ ਦਾ। ਆਸ ਕਰਦੇ ਹਾਂ ਤੁਹਾਨੂੰ ਸਭ ਗੱਲਾਂ ਸਮਝ ਆ ਗਈਆਂ ਹੋਣਗੀਆਂ। ਜੇਕਰ ਕੋਈ ਸਵਾਲ ਹੋਵੇ ਤਾਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ। ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦੇਣਾ। ਮਿਲਦੇ ਹਾਂ ਇਸੇ ਤਰ੍ਹਾਂ ਦੀ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।